ਅਕਸਰ ਹੀ ਲੁਟੇਰੇ ਲੋਕਾਂ ਨੂੰ ਹਥਿਆਰਾਂ ਦੀ ਨੋਕ ਤੇ ਲੁੱਟ ਲੈਂਦੇ ਆ, ਪਰ ਜਦੋਂ ਕੋਈ ਧਰਮ ਦਾ ਬਾਣਾ ਪਾ ਕੇ ਲੁੱਟ ਲੇ ਤਾਂ ਗੱਲ ਬੜੀ ਅਚੰਭੇ ਵਾਲੀ ਬਣ ਜਾਂਦੀ ਆ। ਅਜਿਹਾ ਹੀ ਇੱਕ ਮਾਮਲਾ ਥਾਣਾ ਭੈਣੀ ਮੀਆਂ ਖਾਂ ਦੇ ਪਿੰਡ ਸੈਦੋਵਾਲ ਗੁੰਨੋਪੁਰ ਵਿੱਚ ਸਾਹਮਣੇ ਆਇਆ।
ਤਰੀਕ ਦੀ ਗੱਲ ਹੈ, ਦੁਪਹਿਰ ਦੇ ਦੋ ਕੁ ਵਜੇ ਦੀ ਗੱਲ ਹੈ।
ਅੱਛਾ ਜੀ।
ਤੇ ਮੈਂ ਪੈਂਟ ਟੁੰਬ ਕੇ ਆਪਣੀ ਬੰਬੀ ਨੂੰ ਜਾਣ ਲੱਗ ਪਿਆ ਤੇ ਇਹਨਾਂ ਨੂੰ ਮੈਂ ਸੜਕ ਦੇ ਸਾਹਮਣੇ ਖੜਾ ਕਰਤਾ।
ਹੂੰ।
ਉਹ ਆਏ, ਇਹਨਾਂ ਨੂੰ, ਬਾਪੂ ਜੀ ਇੱਧਰ ਆਇਓ। ਕਹਿੰਦੇ ਜਿਹੜਾ ਬਾਬਾ ਵਾ ਬੜਾ ਪਰਉਪਕਾਰੀ ਹੈਗਾ ਵਾ, ਇਹ ਰਮਦਾਸ ਰਹਿੰਦਾ ਵਾ, ਬੀਬਾ ਦੁੱਖ ਜਿਹੜਾ ਕੱਟਿਆ ਜਾਏਗਾ। ਵੀ ਇਹ ਬਿਮਾਰ ਸਮਾਰ ਰਹਿੰਦੇ ਸੀ, ਦਵਾਈ ਲੈ ਕੇ ਆਏ ਸੀ। ਤੇ ਇਹਨੇ ਜੀ ਉਹਨਾਂ ਨੇ ਸਾਨੂੰ ਪਤਾ ਨਹੀਂ ਕੀ ਕੀਤਾ, ਜੋ ਉਹ ਕਹੀ ਗਏ ਉਹ ਅਸੀਂ ਕਰਦੇ ਗਏ। ਸਾਨੂੰ
ਅਕਸਰ ਹੀ ਲੁਟੇਰੇ ਲੋਕਾਂ ਨੂੰ ਹਥਿਆਰਾਂ ਦੀ ਨੋਕ ਤੇ ਲੁੱਟ ਲੈਂਦੇ ਆ, ਪਰ ਜਦੋਂ ਕੋਈ ਧਰਮ ਦਾ ਬਾਣਾ ਪਾ ਕੇ ਲੁੱਟ ਲੇ ਤਾਂ ਗੱਲ ਬੜੀ ਅਚੰਭੇ ਵਾਲੀ ਬਣ ਜਾਂਦੀ ਆ। ਅਜਿਹਾ ਹੀ ਇੱਕ ਮਾਮਲਾ ਥਾਣਾ ਭੈਣੀ ਮੀਆਂ ਖਾਂ ਦੇ ਪਿੰਡ ਸੈਦੋਵਾਲ ਗੁੰਨੋਪੁਰ ਵਿੱਚ ਸਾਹਮਣੇ ਆਇਆ, ਜਿੱਥੇ ਇੱਕ ਬਜ਼ੁਰਗ ਜੋੜੇ ਨੂੰ ਨੌਸਰਬਾਜ਼ਾਂ ਨੇ ਧਰਮ ਦਾ ਬਾਣਾ ਪਾ ਕੇ ਧਰਮ ਦੇ ਨਾਂ ਦੇ ਉੱਤੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਟਿਊਬਵੈੱਲ ਤੋਂ ਲੈ ਕੇ ਉਹਨਾਂ ਦੇ ਘਰ ਤੱਕ ਖੁਦ ਉਹਨਾਂ ਨੂੰ ਮੋਟਰਸਾਈਕਲ ਤੇ ਬਿਠਾ ਕੇ ਉਹਨਾਂ ਦਾ ਸੋਨਾ ਵੀ ਘਰ ਚੋਂ ਲੁੱਟ ਲਿਆ, ਉਹਨਾਂ ਦੀ ਨਗਦੀ ਵੀ ਲੁੱਟ ਲਈ। ਆਓ ਦੇਖਦੇ ਹਾਂ ਇਕਬਾਲ ਸਿੰਘ ਦੇ ਪਰਿਵਾਰ ਦੇ ਨਾਲ ਇਹ ਸਾਰੀ ਘਟਨਾ ਕਿਵੇਂ ਵਾਪਰੀ।
ਮੇਰਾ ਨਾਂ ਇਕਬਾਲ ਸਿੰਘ ਆ ਜੀ। ਅਸੀਂ ਘੱਲੂਘਾਰਾ ਸਾਹਿਬ ਤੋਂ ਦਵਾਈ ਲੈ ਕੇ ਆਉਂਦੇ ਸੀ ਬਟਾਲੇ ਤੋਂ, ਤੇ ਸਾਨੂੰ ਉੱਥੇ ਮਿਲ ਪਏ। ਉਹਨਾਂ ਨੇ ਸਾਨੂੰ ਇਹੋ ਗੱਲ ਹੀ ਕਹੀ।
ਇਹ ਕੌਣ ਮਿਲਿਆ?
ਦੋ ਆਦਮੀ ਬਾਹਰਲੇ ਸੀ, ਅਸੀਂ ਜਾਣਦੇ ਨਹੀਂ ਸੀ।
ਅੱਛਾ, ਇਹ ਕਦੋਂ ਦੀ ਗੱਲ ਆ?
ਮੈਂ ਇਹ ਸ਼ਨੀਚਰਵਾਰ ਦੀ ਛੱਬੀ ਤਰੀਕ ਦੀ ਗੱਲ ਹੈ, ਦੁਪਹਿਰ ਦੀ ਦੋ ਕੁ ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਤੇ ਮੈਂ ਪੈਂਟ ਟੁੰਬ ਕੇ ਆਪਣੀ ਬੰਬੀ ਨੂੰ ਜਾਣ ਲੱਗ ਪਿਆ ਤੇ ਇਹਨਾਂ ਨੂੰ ਮੈਂ ਸੜਕ ਦੇ ਸਾਹਮਣੇ ਖੜਾ ਕਰਤਾ।
ਹੂੰ।
ਉਹ ਆਏ, ਇਹਨਾਂ ਨਾਲ ਗੱਲਾਂ ਕਰਨ ਲੱਗ ਪਏ। ਪਹਿਲਾਂ ਉਹਨਾਂ ਨੇ ਆਪੋ ਜਿੱਦਾਂ ਰਮਜਰ ਲਾਈ ਹੁੰਦੀ ਆ।
ਤੁਹਾਡੇ ਵਾਕਫ ਸੀਗੇ ਉਹ?
ਨਹੀਂ, ਵਾਕਫ ਨਹੀਂ ਸੀ। ਉਹਨਾਂ ਨੇ ਇੱਕ ਮਾਲਾ ਜੀ ਇਹਨਾਂ ਦੇ ਮੱਥੇ ਨੂੰ ਲਾਈ ਤੇ ਮੈਨੂੰ ਬਾਜ ਮਾਰ ਲਈ, ਬਾਪੂ ਜੀ ਇੱਧਰ ਆਇਓ। ਕਹਿੰਦੇ ਜਿਹੜਾ ਬਾਬਾ ਵਾ ਬੜਾ ਪਰਉਪਕਾਰੀ ਹੈਗਾ ਵਾ, ਇਹ ਰਮਦਾਸ ਰਹਿੰਦਾ ਵਾ, ਨਹੀਂ ਉਹ ਜਿਹੜਾ ਹੈਗਾ ਵਾ ਬਿਆਸ ਰਹਿੰਦਾ ਵਾ, ਕਰ ਬਹੁਤ ਕਰਨੀ ਵਾਲਾ ਵਾ।
ਬਿਆਸ।
ਸਾਨੂੰ ਐਂ ਕਿ ਐਂ ਕੀ ਲੈਣਾ ਹੈਗਾ ਵਾ। ਮਤਲਬ ਵੀ ਜਿਹੜੇ ਲਾਗੇ ਆ ਗਏ, ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਬੀਬਾ ਦੁੱਖ ਜਿਹੜਾ ਕੱਟਿਆ ਜਾਏਗਾ। ਵੀ ਇਹ ਬਿਮਾਰ ਸਮਾਰ ਰਹਿੰਦੇ ਸੀ, ਦਵਾਈ ਲੈ ਕੇ ਆਏ ਸੀ। ਤੇ ਇਹਨੇ ਜੀ ਉਹਨਾਂ ਨੇ ਸਾਨੂੰ ਪਤਾ ਨਹੀਂ ਕੀ ਕੀਤਾ, ਜੋ ਉਹ ਕਹੀ ਗਏ ਉਹ ਅਸੀਂ ਕਰਦੇ ਗਏ। ਸਾਨੂੰ ਮਤਲਬ ਵੀ ਇੰਨਾ ਸੁੱਧ ਬੁੱਧ ਹੀ ਨਹੀਂ ਰਹੀ।
ਕੀ ਕੀ ਕਿਹਾ ਉਹਨਾਂ ਤੁਹਾਨੂੰ?
ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਬੀਬਾ ਆਪਣੀਆਂ ਬਾਲੀਆਂ ਲਾ ਕੇ ਦੇ ਦੇ, ਜਿਹੜਾ ਗੋਲਡਨ ਪਾਇਆ ਨਾ ਇਹ ਦੇ ਦੇ। ਉਹ ਇਹਨਾਂ ਨੇ ਨਾ- ਹਾਂਜੀ, ਹਾਂਜੀ।
ਇਹ ਫਿਰ ਉੱਥੇ ਬੰਬੀ ਤੇ ਲੈ ਲਈਆਂ ਵਾਲੀਆਂ? ਅੱਛਾ।
ਉਹਨਾਂ ਨੇ ਨਾ ਕਰਤੀ।
ਹਾਂਜੀ।
ਇਹਨਾਂ ਨਾ ਕਰਤੀ ਵੀ ਮੈਂ ਨਹੀਂ ਦੇਣੀਆਂ, ਮੈਂ ਇਹੋ ਪਾਉਂਦੀ ਆ, ਮੈਂ ਮੈਂ ਹੋਰ ਕਦੇ ਕੋਈ ਪਾਇਆ ਨਹੀਂ।
ਤੇ ਉਹ ਮੁੰਡਾ ਲਾਹੁਣ ਲੱਗਾ ਤੇ ਇਹਨੇ ਨਹੀਂ ਲਾਹੁਣ ਦਿੱਤੀਆਂ ਤੇ ਮੈਨੂੰ ਕਹਿ ਤਾ ਤੁਸੀਂ ਲਾਹ ਕੇ ਦੇ ਦਿਓ, ਤੇ ਮੈਂ ਇਹਨਾਂ ਦੀਆਂ ਬਾਲੀਆਂ ਲਾਹ ਕੇ ਦੇ ਦਿੱਤੀਆਂ। ਉਹ ਬਾਲੀਆਂ ਲੈ ਕੇ, ਹਾਂਜੀ, ਤੇ ਮੇਰੇ ਕੋਲ ਹਲੇ ਪੰਦਰਾਂ ਸੋਲਾਂ ਸੌ ਰੁਪਈਆ ਸੀਗਾ, ਉਹ ਵੀ ਉਹਨਾਂ ਨੇ ਲੈ ਲਿਆ।
ਅੱਛਾ, ਵਾਲੀਆਂ ਵੀ ਤੁਹਾਡੇ ਕੋਲੋਂ ਲਵਾਈਆਂ?
ਬਾਅਦ ਵਿੱਚ ਜਿਹੜੇ ਉਹਨਾਂ ਨੇ ਪੁੱਛ ਲਿਆ ਵੀ ਤੁਹਾਡੇ ਘਰ ਕੌਣ ਆ, ਮੈਂ ਕਿਹਾ ਵੀ ਅਸੀਂ ਦੋਨੇ ਜਾਣੇ ਮੀਆਂ ਬੀਬੀ ਆ। ਕਹਿੰਦੇ ਸਾਨੂੰ ਫਿਰ ਮਿੱਠਾ ਪਾਣੀ ਪਿਆਓਗੇ? ਮੈਂ ਕਿਹਾ ਜ਼ਰੂਰ ਪਿਆਵਾਂਗੇ। ਸਾਡੇ ਨਾਲ ਆ ਗਏ ਆ। ਉਹ ਜਿਹੜੇ ਪੈਸੇ ਤੇ
ਅੱਛਾ, ਬੰਬੀ ਤੋਂ ਤੁਹਾਡੇ ਨਾਲ ਘਰ ਵੀ ਆ ਗਏ?
ਘਰ ਆ ਗਏ। ਉਹਨਾਂ ਨੇ ਫਿਰ ਜਿਹੜੇ ਪੈਸੇ ਤੇ ਬਾਲੀਆਂ ਜਿਹੜੀਆਂ ਇਹਨਾਂ ਨੂੰ ਦੇ ਦਿੱਤੀਆਂ। ਕਹਿੰਦਾ ਬੀਬਾ ਇਹਨੂੰ ਚੁੰਨੀ ਦਾ ਲੜ ਬੰਨ੍ਹ ਲਾ। ਚੁੰਨੀ ਦਾ ਲੜ ਬੰਨ੍ਹ ਕੇ ਇੱਥੇ ਘਰ ਆਣ ਕੇ ਫਿਰ ਉਹਨੇ ਬਹਿ ਗਏ। ਬਹਿ ਕੇ ਕਹਿੰਦੇ ਤੇਰੇ ਤੋਂ ਕਿੰਨਾ ਕੁ ਗੋਲਡਨ ਹੈਗਾ? ਮੈਂ ਕਿਹਾ ਮੇਰੇ ਤੋਂ ਦੋ ਮੁੰਦੀਆਂ ਵਾ। ਕਹਿੰਦਾ ਲਿਆ ਫਿਰ। ਮੈਂ ਉਹ ਮੁੰਦੀਆਂ ਲਿਆਣ ਕੇ ਦੇ ਦਿੱਤੀਆਂ।
ਹੂੰ।
ਇਹਨਾਂ ਨੂੰ ਪੁੱਛਦਾ ਤੁਹਾਡੇ ਕੋਲ ਕੀ ਹੈਗਾ ਵਾ? ਇਹ ਕਹਿੰਦੇ ਇੱਕ ਚੈਨੀ ਆ ਤੇ ਇੱਕ ਮੁੰਦੀ ਆ। ਤੇ ਇਹ ਕਹਿੰਦੀ ਮੈਂ ਤਾਂ ਕਦੀ ਪਾਈਆਂ ਨਹੀਂ, ਪਤਾ ਨਹੀਂ ਕਿੱਥੇ ਰੱਖੀਆਂ ਕਿੱਥੇ ਨਹੀਂ ਪੱਕੀਆਂ, ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ। ਤੇ ਮੈਂ ਕਿਹਾ ਚੰਗੀ ਤਰ੍ਹਾਂ ਤੁਸੀਂ ਲੱਭ ਕੇ ਲਿਆ ਦਿਓ। ਇਹਨਾਂ ਨੇ ਪੰਜ ਸੱਤ ਮਿੰਟ ਲਾਏ ਤੇ ਮੈਨੂੰ ਲਿਆਣ ਕੇ ਫੜਾ ਦਿੱਤੀਆਂ। ਉਹ ਵੀ ਮੈਂ ਫੜਾ ਦਿੱਤੀਆਂ ਦਿੱਤੀਆਂ ਮੈਂ ਹੁਣ ਸਭ ਕੁਛ ਉਹਨਾਂ ਨੂੰ। ਤੇ ਬਾਅਦ 'ਚ ਤੁਹਾਡੇ ਕੋਲ ਪੈਸੇ ਕਿੰਨੇ ਕਾ? ਮੈਂ ਕਿਹਾ ਪੈਸੇ ਸਾਡੇ ਕੋਲ ਪੰਦਰਾਂ ਸੋਲਾਂ ਸੌ ਤਾਂ ਮੈਂ ਉੱਥੇ ਦੇ ਤਾ, ਬਾਕੀ ਕੋਈ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਜਿਹੜਾ ਮੇਰੇ ਤੋਂ ਵੱਖਰਾ ਸੀਗਾ, ਉਹ ਮੈਂ ਬੱਕਰੀਆਂ ਵੇਚੀਆਂ ਤਿੰਨ, ਤੇ ਉਹਨਾਂ ਦੇ ਪੈਸੇ ਮੈਂ ਇਹਨਾਂ ਨੂੰ ਰੱਖਣ ਵਾਸਤੇ ਦਿੱਤੇ। ਇਹ ਨਾ ਨੁੱਕਰ ਕਰਨ। ਮੈਂ ਨਹੀਂ, ਜਿਹੜੇ ਬੱਕਰੀਆਂ ਵਾਲੇ ਪੈਸੇ ਉਹ ਲਿਆ ਕੇ ਦੇ ਦੇ। ਇਹਨਾਂ ਨੇ ਉਹ ਵੀ ਲਿਆਣ ਕੇ ਦੇ ਦਿੱਤੇ। ਤੇ ਬਾਅਦ 'ਚ ਜਿਹੜਾ ਪੰਜ ਸੱਤ ਹਜ਼ਾਰ ਰੁਪਈਆ ਮੈਂ ਖਾਦ ਖੂਦ ਲੈਣ ਵਾਸਤੇ ਵੱਖਰਾ ਰੱਖਿਆ ਸੀ, ਉਹ ਲਾ ਕੇ ਚੌਵੀ ਪੱਚੀ ਹਜ਼ਾਰ ਰੁਪਈਆ ਜੀ ਉਹਨਾਂ ਨੇ ਲੈ ਲਿਆ।
ਆ ਕੈਸ਼ ਲੈ ਗਏ ਤੁਹਾਡੇ ਕੋਲ?
ਕਿ ਕੈਸ਼ ਵੀ ਖੜਿਆ ਨਾਲ।
ਅੱਛਾ ਜੀ।
ਇਹ ਅਸੀਂ ਫਿਰ ਥਾਣੇ ਜਾ ਕੇ ਰਿਪੋਰਟ ਵੀ ਲਿਖਾਈ ਆ, ਉੱਥੇ ਵੀ ਅਸੀਂ ਇਹੋ ਬਿਆਨ ਦਿੱਤੇ ਆ ਵੀ ਜਿੱਦਾਂ ਸਾਨੂੰ
ਸਾਨੂੰ ਆ ਦੇ ਗਏ ਪੁਤਲੀ ਜੀ।
ਉਹਨਾਂ ਦਾ ਹੁਲੀਆ ਕਿੱਦਾਂ ਦਾ ਸੀ, ਕਿੰਨੇ ਬੰਦੇ ਸੀ?
ਦੋ ਆਦਮੀ ਸੀਗੇ ਤੇ ਇੱਕ ਜਿਹੜਾ ਪੱਚੀ ਤੀਹ ਸਾਲ ਦਾ ਮੁੰਡਾ ਸੀਗਾ ਤੇ ਇੱਕ ਕੋਈ ਪੰਜਾਹ ਸੱਠ ਸਾਲ ਦਾ ਸੀਗਾ। ਜਿਹੜਾ ਪੰਜਾਹ ਸੱਠ ਸਾਲ ਦਾ ਸੀ, ਉਹਨੂੰ ਉਹ ਬਾਬਾ ਕਹਿੰਦਾ ਸੀਗਾ। ਦੂਸਰਾ ਉਹਦਾ ਜਿੱਦਾਂ ਚੇਲਾ ਬਣਾਈ, ਕਹਿੰਦਾ ਚਿੱਟਾ ਕੁੜਤਾ ਪਜਾਮਾ ਪਾਇਆ ਜੀ, ਮਤਲਬ ਵੀ ਸਾਢੇ ਕੁ ਪੰਜ ਫੁੱਟ ਸੱਤ ਅੱਠ ਇੰਚ ਲੰਮਾ ਸੀਗਾ।
ਚਿੱਟੇ ਕੁੜਤਾ ਪਜਾਮਾ ਪਾਇਆ ਤੇ ਮੁੰਡੇ ਨੇ ਟੀ-ਸ਼ਰਟ ਤੇ ਪੈਂਟ ਪਾਈ, ਉਹ ਟੀ-ਸ਼ਰਟ ਨਹੀਂ ਕਮੀਜ਼।
ਹਾਂ ਭੈਣ ਜੀ, ਤੁਸੀਂ ਕਿੱਥੇ ਗਏ ਸੀ ਤੇ ਇਹ ਕੀ ਮਸਲਾ ਬਣਿਆ ਤੁਹਾਡੇ ਨਾਲ?
ਅਸੀਂ ਗਏ ਸੀਗੇ ਇੱਧਰ ਬਟਾਲੇ ਸਾਈਡ, ਰਣਜੀਤ ਪਿੰਡ ਵਾ ਕੋਈ, ਰਣਜੀਤਪੁਰ ਪਿੰਡ, ਤੇ ਮਨੋਹਰ ਵੈਦ ਉਹਦਾ ਨਾਮ ਡਾਕਟਰ ਦਾ, ਮਨੋਹਰ ਸਿੰਘ।
ਰੰਗੀਲਪੁਰ। ਮਨੋਹਰ ਸਿੰਘ।
ਅਸੀਂ ਉਸ ਪਿੰਡ ਤੋਂ ਜਾ ਕੇ ਦਵਾਈ ਲੈ ਕੇ ਆਏ ਹਾਂ ਸ਼ੂਗਰ ਦੀ।
ਤੁਹਾਡੀ ਦਵਾਈ?
ਹਾਂਜੀ,
ਸਾਡੀ ਦਵਾਈ, ਮੇਰੀ, ਮੈਨੂੰ ਸ਼ੂਗਰ ਬਹੁਤ ਰਹਿੰਦੀ, ਮੈਂ ਸ਼ੂਗਰ ਤੋਂ ਆਏ। ਤੇ ਇਹਨਾਂ ਨੇ ਮੈਨੂੰ ਕਹਿੰਦੇ ਵੀ ਇੱਧਰ ਦੀ ਚੱਲ ਜਾਂਦੇ ਕਾਹਨੂੰਵਾਨ ਸਾਈਡ ਦੇ ਵਿੱਚੋਂ ਦੀ ਘੱਲੂਘਾਰੇ ਫਸਦੇ। ਅਸੀਂ ਉੱਥੋਂ ਦੀ ਆ ਗਏ। ਉੱਥੇ ਆਣ ਕੇ ਤੇ ਇਹਨਾਂ ਨੇ ਮੈਨੂੰ ਉਤਾਰਿਆ ਵਾ, ਤੇ ਉਤਾਰਿਆ ਤੇ ਉਹ ਜਿਹੜੇ ਬੰਦੇ ਉਹ ਗੁਰਦਾਸਪੁਰ ਦੀ ਸਾਈਡ ਤੋਂ ਆਏ ਆ।
ਨਹੀਂ, ਉੱਥੇ ਰਾਹ 'ਚ ਤੁਸੀਂ ਕਿਉਂ ਰੁਕੇ?
ਅਸੀਂ ਰੁਕੇ ਵੀ ਇਹ ਕਹਿੰਦੇ ਮੈਂ ਸਾਡੀ ਬੰਬੀ ਆ ਤੇ ਮੈਂ ਪਾਣੀ ਵੇਖਣਾ ਵਾ, ਵੀ ਪਾਣੀ
ਸਾਡੀ ਬੰਬੀ ਸੀ।
ਅੱਛਾ ਅੱਛਾ, ਆਪਣੇ ਖੇਤਾਂ 'ਚ ਚੱਲ ਗਏ ਤੁਸੀਂ।
ਦੇਖਣਾ ਵਾ। ਹਾਂਜੀ, ਆਪਣੇ ਖੇਤਾਂ ਦੇ ਸਾਹਮਣੇ ਬਿਲਕੁਲ ਰੁਕੇ ਆ। ਮੈਂ ਛਾਵੇਂ ਖੜੀ ਮੋਟਰਸਾਈਕਲ ਤੇ, ਤੇ ਉਹ ਦੋਨਾਂ ਬੰਦਿਆਂ ਨੇ, ਉਹ ਮਗਰੋਂ ਗੁਰਦਾਸਪੁਰੋਂ ਆਉਂਦੇ, ਜਦੋਂ ਉਹ ਆਏ ਆ ਤੇ ਉਦੋਂ ਉਹਨਾਂ ਨੇ ਆਪਸ ਵਿੱਚ ਹੀ ਇੱਕ ਦੂਏ ਨੂੰ ਗਾਲਾਂ ਕੱਢਣ ਲੱਗ ਪਏ।
ਵੀ ਸਾਨੂੰ ਉਹਨਾਂ ਨੇ ਟ੍ਰਿਕ ਜਿਹਾ ਖੇਡ ਕੇ ਦੱਸਿਆ। ਅਸੀਂ ਅਸੀਂ ਕੋਈ ਵਿਸ਼ਵਾਸ ਨਹੀਂ ਕੀਤਾ। ਉਹ ਕਹਿੰਦਾ ਮੈਂ ਨਹੀਂ ਤੇਰੇ ਘਰ ਜਾਣਾ, ਮੁੰਡੇ ਨੂੰ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਤੇ ਜਿਹੜਾ ਮਗਰ ਬੰਦਾ ਕਹਿੰਦਾ ਮੈਂ ਨਹੀਂ ਤੇਰੇ ਘਰ ਜਾਣਾ ਕੰਜਰਾ, ਮੈਂ ਇੱਦਾਂ ਕਰਦਾ। ਤੇ ਉਹ ਕਹਿੰਦਾ ਮੈਨੂੰ ਇੱਥੇ ਤਾਰ ਦੇ। ਉਹਨੇ ਤਾਰ ਦਿੱਤਾ ਤਾਂ ਉਹ ਬੁੱਢਾ ਜਿਹੜਾ ਬਾਬਾ ਸੀ ਉਹ ਪਿੱਛੇ ਨੂੰ ਮੁੜ ਗਿਆ ਤੇ ਜਿਹੜਾ ਉਹ ਮੁੰਡਾ ਸੀ ਉਹ ਇਹਨਾਂ ਨਾਲ ਗੱਲੀਂ ਪੈ ਗਿਆ ਵੀ ਇਹ ਬਾਬਾ ਜੀ ਬੜੀ ਕਰਨੀ ਵਾਲੇ ਆ। ਇਹਨਾਂ ਬਾ ਬਾਬਾ ਜੀ ਮੁੜ ਕੇ ਘੱਲੂਘਾਰੇ ਤੱਕ ਦੀ ਮੋੜ ਜਿਹੜੀ ਆ ਉੱਥੇ ਚਲ ਗਏ, ਉੱਥੋਂ ਸਾਨੂੰ ਗਾਂਹ ਨਹੀਂ ਦਿਸੇ ਹੈਗੇ।
ਤੇ ਬਾਬਾ ਜੀ ਵੀ ਮੁੜ ਕੇ ਉੱਥੇ ਹੀ ਆ ਗਏ?
ਉੱਥੋਂ ਫਿਰ ਵਾਪਸ ਆ ਗਏ।
ਫਿਰ ਉੱਥੋਂ ਵਾਪਸ ਆ ਗਏ, ਕਹਿੰਦੇ ਬਾਬਾ ਜੀ ਤੇ ਆਉਣ ਡਏ ਆ।
ਨਹੀਂ ਤੇ ਉਹਨਾਂ ਚਿਰ ਨੂੰ ਵਾਲੀਆਂ ਤੁਹਾਡੇ ਕੋਲ ਲੈ ਲਈਆਂ ਇਹ ਫੇਰ ਗਏ?
ਉਸ ਵੇਲੇ ਨਹੀਂ ਸੀ ਵਾਲੀਆਂ ਲਈਆਂ।
ਅੱਛਾ,
ਉਸ ਵੇਲੇ ਜਦੋਂ ਵਾਪਸ ਗਿਆ ਏ ਆ, ਉਦੋਂ ਮੈਨੂੰ ਕਹਿੰਦਾ ਗੁਰਦੁਆਰਾ ਆ ਆ ਕਾ ਆ। ਮੈਂ ਕਿਹਾ ਮੈਂ ਕਿਹਾ ਤੈਨੂੰ ਦੀਦਾ ਨਹੀਂ ਗੁਰਦੁਆਰਾ, ਇੱਧਰ ਤਾਂ ਸਕੂਲ ਆ, ਇੱਧਰ ਗੁਰਦੁਆਰਾ ਆ। ਮੈਂ ਉਹਨੂੰ ਇੰਨੀ ਗੱਲ ਕਹੀ ਤੇ ਉਹ ਕਹਿੰਦਾ ਮੈਂ ਗੁਰਦੁਆਰੇ ਜਾਣਾ, ਲੰਗਰ ਲੱਗਾ। ਮੈਂ ਕਿਹਾ ਮੈਨੂੰ ਨਹੀਂ ਪਤਾ ਹਰ ਗੁਰਦੁਆਰੇ 'ਚ ਲੰਗਰ ਲੱਗਦਾ।
ਉੱਥੇ ਫਿਰ ਤੁਹਾਡੇ ਨਾਲ ਕੀ ਗੱਲਬਾਤ ਕੀਤੀ ਉਹਨਾਂ?
ਉੱਥੇ ਜਦੋਂ ਵਾਪਸ ਆਇਆ ਨਾ, ਉਦੋਂ ਉਹਨੇ ਮਤਲਬ ਆ ਦੋ ਕੁ ਗੁਰਬਾਣੀ ਦੇ ਸ਼ਬਦ ਤੁਕਾਂ ਜਿਹੀਆਂ ਬੋਲ ਕੇ ਸਾਨੂੰ ਭਰਮਾਇਆ ਤਾਂ ਕਹਿੰਦਾ ਸਤਿਨਾਮ ਵਾਹਿਗੁਰੂ ਕਹੋ। ਮੈਂ ਸਤਿਨਾਮ ਵਾਹਿਗੁਰੂ ਕਹਿ ਦਿੱਤਾ। ਸਤਿਨਾਮ ਵਾਹਿਗੁਰੂ ਕਹਿ ਕੇ ਤੇ ਇਹ ਜਦ ਨੂੰ ਉਹ ਮੁੰਡਾ ਜਿਹੜਾ ਆਣ ਕੇ ਨਾ ਉਹ ਬੁੱਢੇ ਜਿਹੇ ਦੇ ਪੈਰੀਂ ਹੱਥ ਲਾਉਣ ਲੱਗ ਪਿਆ। ਉਹਨੇ ਪਤਾ ਨਹੀਂ ਕਿੰਨੀ ਵਾਰੀ ਲਾਇਆ ਪੈਰੀਂ ਹੱਥ, ਤੇ ਉਹ ਲਾਉਣ ਲੱਗ ਪਿਆ ਤੇ ਇਹ ਲਾਗੇ ਖੜੇ ਤਾਂ ਮੈਂ ਵੀ ਖੜੇ, ਤੇ ਮੈਂ ਕਿਹਾ ਬਾਬਾ ਮੇਰੇ ਤੋਂ ਨਹੀਂ ਖੜੀ ਹੁੰਦਾ, ਮੈਂ ਬਹਿ ਜਾ। ਨਹੀਂ ਅਖੇ ਤੂੰ ਖੜੀ ਰਹਿ। ਤੇ ਮੈਂ ਖੜੀ ਰਹੀ। ਤੇ ਚਲੋ ਉਹਨੇ ਉਸ ਵੇਲੇ ਕਿਹਾ ਵੀ ਮੁੰਡੇ ਨੂੰ, ਉਹ ਜਿਹੜਾ ਥੱਲੇ ਮੁੰਡਾ ਉਹ ਬਿਠਾ ਲਿਆ ਸੀ ਆਪਣੇ ਨਾਲ ਦਾ, ਉਹਨੂੰ ਕਹਿੰਦਾ ਆਹ ਕੀ ਪਾਇਆ? ਉਹ ਕਹਿੰਦਾ ਗੋਲਡਨ ਦਾ ਕੜਾ। ਕਹਿੰਦਾ ਲਾ ਦੇ। ਉਹਨੇ ਲਾ ਤਾ ਇੱਕੋ ਵਾਰੀ ਕਹਿਣ ਤੇ। ਫਿਰ ਮੈਨੂੰ ਕਹਿੰਦਾ ਤੁਸੀਂ ਆਹ ਗੋਲਡਨ ਪਾਇਆ, ਤੁਸੀਂ ਵੀ ਲਾ ਦਿਓ, ਦੁੱਗਣਾ ਕਰਦਾ। ਮੈਂ ਕਿਹਾ ਬਾਬਾ ਨਾ ਮੈਂ ਕਦੀ ਲਾਇਆ ਤੇ ਨਾ ਮੈਂ ਲਾਉਣਾ ਹੀ ਆ, ਤੇ ਨਾ ਮੇਰੇ ਲੱਥਦੀਆਂ ਹੀ ਆ ਵਾਲੀਆਂ। ਮੈਂ ਮਾੜਾ ਜਿਹਾ ਕੰਨਾਂ ਨੂੰ ਹੱਥ ਲਾ ਕੇ ਤੇ ਮੈਂ ਕਿਹਾ ਮੇਰੇ ਤੋਂ ਨਹੀਂ ਲੱਥਦੀਆਂ। ਤਾਂ ਉਹ ਮੁੰਡੇ ਨੂੰ ਇਸ਼ਾਰਾ ਕੀਤਾ ਤੇ ਮੈਂ ਨਹੀਂ ਉਹ ਮੁੰਡੇ ਨੂੰ ਹੱਥ ਲਾਉਣ ਦਿੱਤਾ। ਮੈਂ ਕਿਹਾ ਮੈਂ ਨਹੀਂ ਇਹ ਤੋਂ ਲਾਉਣ। ਇਹਨਾਂ ਨੂੰ ਇਸ਼ਾਰਾ ਕੀਤਾ ਤੇ ਇਹਨਾਂ ਨੇ ਲਾ ਕੇ ਉਹਨੂੰ ਉੱਥੇ ਦੇ ਦਿੱਤੇ।
ਅਹ ਤੁਹਾਡੇ ਪਤੀ ਨੇ?
ਹਾਂਜੀ, ਸਾਡੇ ਪਤੀ ਨੇ। ਮੁੜ ਕੇ ਜਦੋਂ ਹੁਣ ਪਤੀ ਨੇ ਦੇ ਦਿੱਤੀਆਂ ਤਾਂ ਮੁੜ ਕੇ ਉੱਥੇ ਮੈਨੂੰ ਵਾਪਸ ਉਹਨੇ ਦੇ ਦਿੱਤੀਆਂ। ਵਾਪਸ ਦੇ ਕੇ ਤੇ ਮੇਰੀ ਚੁੰਨੀ ਦੇ ਲਾੜ ਦੇ ਗੰਢ ਵਿੱਚ ਪਤਾ ਨੀ ਰੋੜਾ ਸੀ ਕੀ ਸੀ, ਮੇਰੀ ਚੁੰਨੀ ਨਾਲ ਉਹਨੇ ਬਣਾ ਦਿੱਤੀਆਂ। ਤੇ ਮੈਂ ਚੁੰਨੀ ਨਾਲ ਬੰਨ੍ਹ ਕੇ ਆਪ ਉਹ ਇਹਨਾਂ ਦੇ ਵੀ ਸਾਡੇ ਪਤੀ ਦੇ ਮੋਟਰਸਾਈਕਲ 'ਤੇ ਬਹਿ ਗਿਆ। ਮੈਂ ਮੈਨੂੰ ਮਗਰ ਆਪਣੇ ਜਿਹੜਾ ਮੁੰਡਾ ਨਾਲ ਦਾ ਸੀ ਉਹਦੇ 'ਤੇ ਬਿਠਾਇਆ, ਪਰ ਮੋਟਰਸਾਈਕਲ ਉੱਚਾ ਸੀ, ਮੇਰੇ ਤੋਂ ਬੈਠਾ ਨਹੀਂ ਸੀ ਜਾਂਦਾ। ਤੇ ਪਰ ਮੈਂ ਔਖੀ ਸੌਖੀ ਬਹਿ।
ਅੱਛਾ, ਉੱਥੇ ਤੁਸੀਂ ਵਾਲੀਆਂ ਦੇਤੀਆਂ ਲਾ ਕੇ ਤੇ ਇਹਨਾਂ ਨੇ ਪੰਦਰਾਂ ਸੌ ਰੁਪਈਆ ਦੇ ਦਿੱਤਾ।
ਹਾਂਜੀ, ਉੱਥੇ ਵਾਲੇ ਫਿਰ ਮੁੜ ਕੇ।
ਹਾਂਜੀ।
ਹਾਂਜੀ,
ਤੇ ਫਿਰ ਤੁਹਾਡੇ ਨਾਲ ਹੀ ਘਰ ਆ ਗਏ?
ਸਾਡੇ ਨਾਲ ਹੀ ਘਰ ਆ ਗਏ। ਘਰ ਆਣ ਕੇ ਮਿ ਉੱਥੇ ਹੀ ਕਰਨ ਲੱਗ ਪਏ ਮਿੱਠਾ ਪਾਣੀ ਖੰਡ ਵਾਲਾ ਪੀਣਾ, ਮਿੱਠਾ ਵਾਲੀ ਖਾਣੇ ਵਾਲੇ। ਇਹ ਕਹਿੰਦੇ ਚਲੋ ਤੁਹਾਨੂੰ ਖੰਡ ਵਾਲਾ ਮਿੱਠਾ। ਉੱਥੇ ਇਹਨਾਂ ਤੋਂ ਜੋ ਪੁੱਛਣਾ ਸੀ ਵੀ ਘਰ ਕੌਣ ਆ, ਇਹਨਾਂ ਤੋਂ ਪੁੱਛ ਲਿਆ। ਕਹਿੰਦੇ ਆ ਮੈਂ ਨਹੀਂ ਇਹਦੇ ਵਿੱਚ ਜਵਾਬ ਦਿੱਤਾ। ਆ ਗਏ, ਇੱਥੇ ਆਣ ਕੇ ਬੈਠ ਗਏ ਆ। ਤਾਂ ਇੱਥੇ ਆਣ ਕੇ ਇਹਨਾਂ ਨੂੰ ਕਹਿੰਦੇ ਵੀ ਕੀ ਆ ਤੇਰੇ ਤੋਂ ਹੋਰ ਸੋਨਾ? ਇਹ ਕਹਿੰਦੇ ਦੋ ਮੁੰਦੀਆਂ। ਇਹਨਾਂ ਨੇ ਚੁੱਪ ਕਰਕੇ ਲਿਆ ਕੇ ਫੜਾ ਦਿੱਤੀਆਂ। ਮੈਨੂੰ ਇਹ ਕਹਿਣ ਲੱਗੇ ਵੀ ਚੈਨੀ ਤੇ ਮੁੰਦੀ ਕਿ ਉਹ ਵੀ ਦੇ। ਮੈਂ ਕਿਹਾ ਵੀ ਮੈਂ ਨਾ ਚੈਨੀ ਕਦੀ ਪਾਈ, ਨਾ ਮੈਨੂੰ ਪਤਾ ਕਿੱਥੇ, ਨਾ ਮੈਨੂੰ ਲੱਭਦੀ ਆ ਤੇ ਨਾ। ਉਹ ਫਿਰ ਬੰਦਾ ਕੰਬਿਆ ਤੇ ਜਿੱਦਾਂ ਬਿਜਲੀ ਦਾ ਕਰੰਟ ਲੱਗਾ ਹੁੰਦਾ।
ਇੱਦਾਂ ਉਹਨੇ ਐਕਟਿੰਗ ਜਿਹੀ ਕੀਤੀ।
ਹੂੰ।
ਅਤੇ ਚਲੋ ਅਸੀਂ, ਮੈਨੂੰ ਹੋ ਗਿਆ ਵੀ ਜੇ ਨਾ ਦਿੱਤੀਆਂ ਤਾਂ ਖਰੇ ਸਾਨੂੰ ਨਾ ਮਾਰ ਦੇ, ਆਪਣੇ ਮਨ 'ਚ ਹੀ ਆਇਆ, ਪਰ ਉਹਨਾਂ ਨੂੰ ਨਹੀਂ ਮੈਂ ਇਹ ਗੱਲ ਕਹਿ ਸਕੀ।
ਹੂੰ ਹੂੰ।
ਅਤੇ ਫਿਰ ਉਹਨੂੰ ਮੈਂ ਇਹਨਾਂ ਨੂੰ ਫੜਾਈਆਂ ਕੱਢ ਕੇ ਦਸਾਂ, ਇਹ ਕਹਿੰਦਾ
ਤੁਸੀਂ ਰੌਲਾ ਰਾਲਾ ਨਹੀਂ ਪਾਇਆ, ਕਿਸੇ ਨੂੰ ਫੋਨ ਨਹੀਂ ਕੀਤਾ ਜਾਂ ਪੁਲਿਸ ਨੂੰ ਫੋਨ, ਜਦੋਂ ਤੁਹਾਨੂੰ ਡਰ ਲੱਗਾ ਇੱਦਾਂ ਦਾ ਨਹੀਂ ਸੋਚਿਆ ਤੁਸੀਂ?
ਕੁਛ ਨਹੀਂ, ਇੱਦਾਂ ਦਾ ਸਾਨੂੰ ਕੋਈ ਸ਼ਾਨ ਨਹੀਂ ਆਈ ਵੀ ਅਸੀਂ ਕਿਸੇ ਨੂੰ ਪੁਲਿਸ ਨੂੰ ਫੋਨ ਕਰੀਏ ਜਾਂ ਕਿਸੇ ਬੰਦੇ ਨੂੰ ਆਵਾਜ਼ ਮਾਰੀਏ ਜਾਂ ਕੁਛ। ਇਹ ਸਾਡੇ ਦਿਮਾਗ ਜਿੱਦਾਂ ਉਹਨਾਂ ਨੇ ਸਾਨੂੰ ਕਰਕੇ ਹੀ ਇਹੋ ਜਿਹਾ ਕੀਤਾ ਹੁੰਦਾ ਕਿ ਕਿਸੇ ਨੂੰ ਕਹਿਣਾ ਸੁਣਨਾ ਨਹੀਂ ਹੈਗਾ, ਉਹ ਨਹੀਂ ਅਸੀਂ ਕੰਮ ਕੀਤਾ। ਤਾਂ ਫਿਰ ਉਹ ਸਾਨੂੰ ਸਾਰੇ ਗੰਢ ਗੁੰਢ ਬੰਨ੍ਹ ਕੇ,
ਕਿਹੜਾ ਕਿਹੜਾ ਗਹਿਣਾ ਲੈ ਕੇ ਗਏ ਤੇ ਕਿੰਨਾ ਸੋਨਾ ਲੈ ਗਏ ਤੁਹਾਡੇ ਕੋਲ?
ਦੋ ਮੁੰਦੀਆਂ ਮਰਦਾਵੀਆਂ ਲੇਡੀਜ਼, ਇੱਕ ਚੈਨੀ, ਵਾਲੀਆਂ।
ਅੱਛਾ, ਤਿੰਨ ਮੁੰਦੀਆਂ, ਇੱਕ ਚੈਨੀ,
ਹਾਂਜੀ ਹਾਂਜੀ, ਇੱਕ ਵਾਲੀ, ਵਾਲੀਆਂ ਦਾ ਜੋੜਾ
ਇੱਕ ਕਿੰਨਾ ਕੁੱਲ ਸੋਨਾ ਕਿੰਨਾ, ਕੋਈ ਆਈਡੀਆ ਹੈਗਾ ਤੁਹਾਨੂੰ?
ਹੈਗਾ ਸਾਡੇ ਕੋਲ ਸਾਢੇ ਕੁ ਤਿੰਨ ਤੋਲੇ।
ਸਾਢੇ ਤਿੰਨ
ਸਾਢੇ ਕੁ ਤਿੰਨ ਤੋਲੇ।
ਹਾਂਜੀ।
ਤੇ ਕੈਸ਼ ਕਿੰਨਾ ਲਿਆ?
ਕੈਸ਼ ਤਾਂ ਇਹਨਾਂ ਦਾ ਹੀ ਆ ਸਮਝ ਲਓ।
ਅੰਦਾਜ਼ੇ ਨਾਲ ਚੌਵੀ ਪੱਚੀ ਹਜ਼ਾਰ।
ਅੱਛਾ, ਚੌਵੀ ਪੱਚੀ ਹਜ਼ਾਰ ਰੁਪਈਆ ਵੀ ਲੈ ਗਏ।
ਹਾਂਜੀ
ਤੁਸੀਂ ਫਿਰ ਕੋਈ ਥਾਣੇ ਰਿਪੋਰਟ ਦਿੱਤੀ ਜਾਂ ਕੋਈ ਗੱਲਬਾਤ ਕੀਤੀ?
ਹਾਂਜੀ, ਦਿੱਤੀ ਆ। ਉਹ ਗੱਲ ਹੋਈ ਸਾਡੇ ਨਾਲ ਸ਼ਨੀਵਾਰ ਅਤੇ ਐਤਵਾਰ ਅਸੀਂ ਸਵੇਰੇ ਰਿਪੋਰਟ ਦਿੱਤੀ।
ਅੱਛਾ, ਕੋਈ ਕਾਰਵਾਈ, ਕੋਈ ਬਿਆਨ ਲੈਣ ਆਇਆ ਤੁਹਾਡੇ ਮੁੜ ਕੇ ਕੋਈ?
ਕੋਈ ਨਹੀਂ ਆਇਆ ਸਾਡੇ ਕੋਲ।
ਮਾਸਟਰ ਜੀ, ਇਹ ਤੁਹਾਡੇ ਪਿੰਡ ਜਿਹੜੀ ਨੌਸਰਬਾਜੀ ਦੀ ਘਟਨਾ ਹੋਈ ਹੈ ਸਰਦਾਰ ਇਕਬਾਲ ਸਿੰਘ ਹੋਣਾ ਨਾਲ, ਪਰਿਵਾਰ ਨਾਲ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਕਬਾਲ ਸਿੰਘ ਇੱਕ ਪੜ੍ਹਿਆ ਲਿਖਿਆ ਆਦਮੀ ਸੀ, ਪਤਾ ਨਹੀਂ ਉਹਨਾਂ ਦੇ ਝਾਂਸੇ 'ਚ ਕਿਸ ਤਰ੍ਹਾਂ ਆ ਗਿਆ। ਪਰ ਥੋੜ੍ਹਾ ਜਿਹਾ ਪ੍ਰਸ਼ਾਸਨ ਦੀ ਵੀ ਢਿੱਲ ਆ ਵੀ ਉਹ ਜਿਹੜੇ ਫਿਰਦੇ ਆ ਅੱਗੇ। ਅੱਜ ਤੋਂ ਦਸ ਦਿਨ ਪਹਿਲਾਂ ਸਾਡੇ ਪਿੰਡ ਗੁੰਨੋਪੁਰ ਦੇ ਸਰਦਾਰ ਸਾਮ ਸਿੰਘ ਨਾਲ ਵੀ ਇਹ ਘਟਨਾ ਵਾਪਰੀ ਆ, ਉਹਨਾਂ ਨੇ ਵੀ ਪੁਲਿਸ ਤੱਕ ਪਹੁੰਚ ਕੀਤੀ ਆ, ਇਕਬਾਲ ਸਿੰਘ ਨੇ ਵੀ ਕੀਤੀ ਆ। ਉਹ ਆਦਮੀ ਫਿਰਦੇ ਤੇ ਇੱਥੇ ਹੀ ਆ, ਸੀ ਸੀ ਟੀ ਕੈਮਰੇ ਲੱਗੇ ਦੇ ਆ। ਜਦ ਸਾਡੇ ਢਾਈ ਵਜੇ ਦੀ ਗੱਲ ਆ ਗੁੰਨੋਪੁਰ, ਉਹ ਨਿਕਲ ਕੇ ਇੱਥੋਂ ਗਾਂਹ ਪਸਾਂ ਗਏ ਆ। ਇਸ ਨੂੰ ਬਚਣਾ ਚਾਹੀਦਾ ਆ, ਉਹਨਾਂ ਨੂੰ ਕਾਬੂ 'ਚ ਲਿਆ ਕੇ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਘੱਲੂਘਾਰੇ ਵਾਲੀ ਸਾਈਡ 'ਤੇ ਦੋ ਢਾਈ ਵਜੇ ਕੁਝ ਨਹੀਂ ਹੁੰਦਾ, ਅੱਗੇ ਵੀ ਇੱਕ ਦੋ ਘਟਨਾ ਇੱਦਾਂ ਵਾਪਰੀਆਂ ਆ। ਪ੍ਰਸ਼ਾਸਨ ਨੂੰ ਮਾੜਾ ਮੋਟਾ ਖਿਆਲ ਰੱਖਣਾ ਚਾਹੀਦਾ ਆ, ਇਹ ਤੁਰੇ ਫਿਰਦੇ ਸੜਕਾਂ 'ਤੇ ਹੀ ਆ।
ਇਹਨਾਂ ਘਟਨਾਵਾਂ ਤੋਂ ਬਾਅਦ ਤੁਸੀਂ ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਕਹਿੰਦਾ ਵੀ ਆਪਾਂ ਨੂੰ ਅਜਿਹੇ ਬਾਬੇ ਜਿਹੜੇ ਆਪਣੇ ਆਪ 'ਚ ਬਾਬੇ ਬਣੇ ਆ, ਬਾਬੇ ਕਰਕੇ ਇਹਨਾਂ ਨੇ ਲੁੱਟਿਆ ਆ, ਅਜਿਹੇ ਬਾਬਿਆਂ ਤੋਂ ਬਚ ਕੇ ਰਹਿਣਾ ਚਾਹੀਦਾ, ਗੁਰੂ ਘਰ ਨਾਲ ਜੁੜਨਾ ਚਾਹੀਦਾ ਆ। ਸਾਡਾ ਸਿੱਖ ਧਰਮ ਜਿਹੜਾ ਬੜਾ ਪ੍ਰਫੁੱਲਤ ਹੈ ਹਲੇ ਚੱਲ ਚੱਲ ਰਿਹਾ ਆ। ਸਾਨੂੰ ਸਾਰਿਆਂ ਨੂੰ ਆਪਣੇ ਗੁਰੂ ਘਰਾਂ ਤੋਂ ਸੁੱਟ ਹੋਰ ਜਿਹੜੇ ਇਹੋ ਜਿਹੇ ਹੈਗੇ ਆ ਮਹਾਤਮਾ ਬਣੇ ਫਿਰਦੇ ਆ, ਇਹਨਾਂ ਤੋਂ ਖਹਿੜਾ ਛਡਾ ਕੇ ਆਪਣੇ ਗੁਰੂ ਘਰ ਨਾਲ ਜੁੜਨਾ ਚਾਹੀਦਾ।